ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਫੇਰ ਤੁਹਾਡੇ ਸਾਹਮਣੇ ਪ੍ਰਸਤੁਤ ਹਾਂ ਸੱਤ ਅਗਸਤ ਦਾ ਇਤਿਹਾਸ ਲੈ ਕੇ, ਤੇ ਚਲੋ ਜਾਣਦੇ ਹਾਂ ਸੱਤ ਅਗਸਤ ਦੇ ਮਹੱਤਵ ਬਾਰੇ। ਮੈਕਬੈਥ, ਜੋ ਕਿ ਵਿਲੀਅਮ ਸ਼ੇਕਸਪੀਅਰ ਦੁਆਰਾ ਇੱਕ ਦੁਖਾਂਤ ਹੈ, ਮੰਨਿਆ ਜਾਂਦਾ ਹੈ ਕਿ ਇਹ ਪਹਿਲੀ ਵਾਰ ਸੱਤ ਅਗਸਤ ਸੋਲਾਂ ਸੌ ਛੇ ਵਿੱਚ ਸਟੇਜ ਉੱਤੇ ਕੀਤਾ ਗਿਆ ਸੀ। ਐਲਨ ਹੈਜ਼ਲਾਈਨ ਦਾ ਜਨਮ ਸੱਤ ਅਗਸਤ ਅਠਾਰਾਂ ਸੌ ਛਿਆਸੀ ਵਿੱਚ ਮੌਰਿਸਟਾਊਨ ਵਿੱਚ ਹੋਇਆ। ਉਹ ਇੱਕ ਅਮਰੀਕੀ ਇਲੈਕਟ੍ਰੀਕਲ ਇੰਜੀਨੀਅਰ ਅਤੇ ਭੌਤਿਕ ਵਿਗਿਆਨੀ ਸਨ, ਜਿਨ੍ਹਾਂ ਨੇ ਨਿਊਟਰੋਡਾਈਨ ਸਰਕਿਟ ਦੀ ਖੋਜ ਕੀਤੀ, ਜਿਸ ਨੇ ਰੇਡੀਓ ਨੂੰ ਵਪਾਰਕ ਤੌਰ ਉੱਤੇ ਸੰਭਵ ਬਣਾਇਆ। ਸਵਦੇਸ਼ੀ ਅੰਦੋਲਨ ਦਾ ਰਸਮੀ ਐਲਾਨ ਸੱਤ ਅਗਸਤ ਉੱਨੀ ਸੌ ਪੰਜ ਨੂੰ ਕਲਕੱਤਾ ਟਾਊਨ ਹਾਲ ਵਿਖੇ ਬ੍ਰਿਟਿਸ਼ ਵਸਤੂਆਂ ਦੇ ਖਿਲਾਫ ਇੱਕ ਮੀਟਿੰਗ ਵਿੱਚ ਬਾਈਕਾਟ ਦਾ ਮਤਾ ਪਾਸ ਕਰਕੇ ਕੀਤਾ ਗਿਆ ਸੀ। ਸੱਤ ਅਗਸਤ ਉੱਨੀ ਸੌ ਪੰਜ ਨੂੰ ਸ਼ੁਰੂ ਕੀਤੀ ਗਈ ਸਵਦੇਸ਼ੀ ਅੰਦੋਲਨ ਦੀ ਯਾਦ ਵਿੱਚ ਮਿਤੀ ਵਿਸ਼ੇਸ਼ ਤੌਰ ਉੱਤੇ ਚੁਣੀ ਗਈ ਸੀ ਅਤੇ ਸਵਦੇਸ਼ੀ ਉਦਯੋਗਾਂ, ਖਾਸ ਤੌਰ ਉੱਤੇ ਹੈਂਡਲੂਮ ਬੁਣਕਰਾਂ ਨੂੰ ਉਤਸ਼ਾਹਿਤ ਕੀਤਾ ਗਿਆ ਸੀ। ਰਾਸ਼ਟਰੀ ਹੈਂਡਲੂਮ ਦਿਵਸ ਇਸੇ ਕਰਕੇ ਭਾਰਤ ਵਿੱਚ ਹਰ ਸਾਲ ਸੱਤ ਅਗਸਤ ਨੂੰ ਮਨਾਇਆ ਜਾਂਦਾ ਹੈ। ਇਹ ਦਿਨ ਦੇਸ਼ ਦੀ ਆਰਥਿਕਤਾ ਅਤੇ ਸੱਭਿਆਚਾਰ ਵਿੱਚ ਹੈਂਡਲੂਮ ਬੁਣਕਰਾਂ ਦੇ ਯੋਗਦਾਨ ਨੂੰ ਮਾਨਤਾ ਅਤੇ ਸਨਮਾਨ ਦਿੰਦਾ ਹੈ ਅਤੇ ਨਾਲ ਹੀ ਭਾਰਤ ਦੇ ਹੈਂਡਲੂਮ ਸੈਕਟਰ ਦਾ ਸੱਭਿਆਚਾਰਿਕ ਵਿਕਾਸ ਦਾ ਇੱਕ ਬਹੁਤ ਹੀ ਲੰਬਾ ਤੇ ਪਿਆਰਾ ਇਤਿਹਾਸ ਬਾਰੇ ਦੱਸਦਾ ਹੈ। ਸੱਤ ਅਗਸਤ ਉੱਨੀ ਸੌ ਛੇ ਵਿੱਚ ਕਲਕੱਤਾ ਦੇ ਇੱਕ ਸਮਾਗਮ ਵਿੱਚ ਸੁਰਿੰਦਰਨਾਥ ਬੈਨਰਜੀ ਨੇ ਪਹਿਲੀ ਵਾਰ ਹਰੀ, ਪੀਲੀ ਤੇ ਨੀਲੀ ਪੱਟੀ ਵਾਲਾ ਝੰਡਾ ਲਹਿਰਾਇਆ। ਉੱਨੀ ਸੌ ਨੌਂ ਵਿੱਚ ਸ਼ਹੀਦ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਨੇ ਲਾਹੌਰ ਵਿੱਚ ਮਾਰੋ ਫਰੰਗੀ ਨੂੰ ਨਾਂ ਦਾ ਪਰਚਾ ਵੰਡਿਆ। ਉੱਨੀ ਸੌ ਨੌਂ ਵਿੱਚ ਪ੍ਰਸਿੱਧ ਲੇਖਕ ਤੇ ਢਾਡੀ ਸੋਹਣ ਸਿੰਘ ਸ਼ੀਤਲ ਦਾ ਜਨਮ ਹੋਇਆ। ਕੌਮੀ ਤੇ ਕੌਮਾਂਤਰੀ ਪੱਧਰ ਦੇ ਕਈ ਸਨਮਾਨ ਹਾਸਿਲ ਕਰਨ ਵਾਲੇ ਸਵਾਮੀਨਾਥਨ ਦਾ ਜਨਮ ਸੱਤ ਅਗਸਤ ਉੱਨੀ ਸੌ ਪੱਚੀ ਨੂੰ ਤਮਿਲਨਾਡੂ ਦੇ ਕੁੰਭਾਕੋਨਮ ਵਿੱਚ ਹੋਇਆ ਸੀ। ਆਜ਼ਾਦੀ ਤੋਂ ਬਾਅਦ ਭਾਰਤ ਦੇ ਖੇਤੀ ਖੇਤਰ ਵਿੱਚ ਆਪਣੀ ਨਿਰੰਤਰ ਖੋਜ ਅਤੇ ਸੂਝ ਸਦਕਾ ਵਡਮੁੱਲਾ ਯੋਗਦਾਨ ਪਾਉਣ ਵਾਲੇ ਵਿਗਿਆਨੀਆਂ ਵਿੱਚ ਸਭ ਤੋਂ ਉੱਘਾ ਨਾਂ ਐਮ ਐਸ ਸਵਾਮੀਨਾਥਨ ਜੀ ਦਾ ਹੈ। ਉੱਨੀ ਸੌ ਛੱਬੀ ਵਿੱਚ ਗੈਸ ਰੈਫ੍ਰਿਜਰੇਟਰ ਦਾ ਪ੍ਰਦਰਸ਼ਨ ਹੋਇਆ ਸੀ। ਉੱਨੀ ਸੌ ਇਕਤਾਲੀ ਵਿੱਚ ਸ਼੍ਰੀ ਰਬਿੰਦਰਨਾਥ ਟੈਗੋਰ ਜੀ ਦਾ ਦੇਹਾਂਤ ਹੋਇਆ ਸੀ। ਸੱਤ ਅਗਸਤ ਉੱਨੀ ਸੌ ਚੁਤਾਲੀ ਨੂੰ ਆਈ ਬੀ ਐਮ ਨੇ ਹਾਰਵਰਡ ਯੂਨੀਵਰਸਿਟੀ ਨੂੰ A S C C automatic ਕ੍ਰਮ ਨਿਯੰਤਰਿਤ ਕੈਲਕੂਲੇਟਰ, ਜੋ ਕਿ ਹਾਰਵਰਡ ਮਾਰਕ ਇੱਕ ਵਜੋਂ ਜਾਣਿਆ ਜਾਂਦਾ ਹੈ, ਨੂੰ ਸਮਰਪਿਤ ਕੀਤਾ ਸੀ।
ਮਾਰਕ ਇੱਕ ਹੁਣ ਤੱਕ ਦਾ ਸਭ ਤੋਂ ਵੱਡਾ ਇਲੈਕਟ੍ਰੋ ਮਕੈਨੀਕਲ ਕੈਲਕੂਲੇਟਰ ਸੀ ਅਤੇ ਉਸ ਸਮੇਂ ਸੰਯੁਕਤ ਰਾਜ ਵਿੱਚ ਪਹਿਲਾ ਆਟੋਮੈਟਿਕ ਡਿਜੀਟਲ ਕੈਲਕੂਲੇਟਰ ਸੀ। ਸੁਰੇਸ਼ ਈਸ਼ਵਰ ਵਾਡਕਰ ਦਾ ਜਨਮ ਸੱਤ ਅਗਸਤ ਉੱਨੀ ਸੌ ਪਚਵੰਜਾ ਨੂੰ ਮਹਾਰਾਸ਼ਟਰ ਵਿੱਚ ਹੋਇਆ ਸੀ। ਉਹ ਇੱਕ ਭਾਰਤੀ ਪਲੇਬੈਕ ਗਾਇਕ ਸਨ। ਉਹ ਹਿੰਦੀ ਅਤੇ ਮਰਾਠੀ ਦੋਵਾਂ ਫਿਲਮਾਂ ਵਿੱਚ ਕੰਮ ਕਰਦੇ ਹਨ। ਉਹਨਾਂ ਨੇ ਕੁਝ ਭੋਜਪੁਰੀ ਫਿਲਮਾਂ, ਉੜੀਆ ਐਲਬਮਾਂ ਅਤੇ ਭਜਨਾਂ ਅਤੇ ਕੋਂਕਣੀ ਫਿਲਮਾਂ ਵਿੱਚ ਵੀ ਗੀਤ ਗਾਏ ਹਨ। ਉੱਨੀ ਸੌ ਬਹੱਤਰ ਵਿੱਚ ਫਰੀਦਕੋਟ ਜ਼ਿਲ੍ਹਾ ਹੋਂਦ ਵਿੱਚ ਆਇਆ ਸੀ। ਉੱਨੀ ਸੌ ਛਿਹੱਤਰ ਵਿੱਚ ਪੁਲਾੜਯਾਨ ਵਾਈਕਿੰਗ ਦੋ ਮੰਗਲ ਗ੍ਰਹਿ ਦੇ ਪਥ ਵਿੱਚ ਦਾਖਲ ਹੋਇਆ ਸੀ। ਆਸਟ੍ਰੇਲੀਆ ਦੇ ਬੌਬ ਮਾਰਸ਼ਲ ਨੂੰ ਹਰਾ ਕੇ ਵਿਸ਼ਵ ਐਮੇਚਿਓਰ ਬਿਲੀਅਰਡਜ਼ ਚੈਂਪੀਅਨਸ਼ਿਪ ਦਾ ਖਿਤਾਬ ਜਿੱਤਿਆ ਸੀ। ਕਰੀਬ ਅੱਠ ਘੰਟੇ ਚੱਲੇ ਦੋਵਾਂ ਵਿਚਾਲੇ ਹੋਏ ਇਸ ਮੈਚ ਨੂੰ ਲੈ ਕੇ ਕਾਫੀ ਦੇਰ ਤੱਕ ਚਰਚਾ ਰਹੀ ਸੀ। ਉੱਨੀ ਸੌ ਅਠਾਸੀ ਨੂੰ ਰੂਸ ਵਿੱਚ ਭੂਚਾਲ ਨਾਲ ਪੱਚੀ ਹਜ਼ਾਰ ਮੌਤਾਂ ਤੇ ਪੰਜਾਹ ਹਜ਼ਾਰ ਲੋਕ ਬੇਘਰ ਹੋ ਗਏ ਸਨ। ਅੱਜ ਦੇ ਦਿਨ ਲਈ ਇੰਨਾ ਹੀ। ਫਿਰ ਮਿਲਾਂਗੇ ਨਵੀਂ ਮਿਤੀ ਦੇ ਇਤਿਹਾਸ ਨਾਲ। ਇਸ ਤਰ੍ਹਾਂ ਹੀ ਆਪਣਾ ਪਿਆਰ ਦਿੰਦੇ ਰਹੋ ਜੀ।